ਲੁਟੇਰੇ ਆਏ ਦਿਨ ਬੇ'ਖੌ/ਫ ਹੁੰਦੇ ਜਾ ਰਹੇ ਨੇ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੇ ਕਾਨੂੰਨ ਦਾ ਕੋਈ ਡਰ ਨਹੀਂ। ਉਹ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਹਜ਼ਾਰਾਂ ਰੁਪਏ ਲੁੱਟ ਲਏ ਗਏ। ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੱਸੀ ਗੇਟ ਤੇ ਬੀਤੀ ਰਾਤ ਕਰੀਬ 11 ਵਜੇ ਤਿੰਨ ਲੁਟੇਰੇ ਬੰਦੂਕ ਦੀ ਨੋਕ ਤੇ ਇੱਟਾਂ ਦੀ ਦੁਕਾਨ ਵਿੱਚ ਦਾਖਲ ਹੁੰਦੇ ਨੇ ਤੇ ਦੁਕਾਨ ਵਿੱਚ ਦਾਖਲ ਹੋਣ ਤੋਂ ਬਾਅਦ ਉਹ ਦੁਕਾਨਦਾਰ ਦੀ ਪਤਨੀ ਦੇ ਮੰਦਰ ਕੋਲ ਪਹੁੰਚਦੇ ਨੇ ਤੇ ਉੱਥੇ ਪਿਸਤੌਲ ਦੀ ਨੋਕ ਤੇ 25,000 ਰੁਪਏ ਲੁੱਟ ਕੇ ਲੈ ਜਾਂਦੇ ਨੇ। ਇੰਨਾ ਹੀ ਬਸ ਨਹੀਂ, ਉਹਨਾਂ ਦੇ ਵੱਲੋਂ ਉਸ ਔਰਤ ਨੂੰ ਧਮਕੀ ਵੀ ਦਿੱਤੀ ਜਾਂਦੀ ਹੈ, ਜੇਕਰ ਉਹ ਰੌਲਾ ਪਾਵੇਗੀ ਜਾਂ ਪੁਲਿਸ ਨੂੰ ਉਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਦੱਸ ਦਈਏ ਕਿ ਇਸ ਮੌਕੇ ਤੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਦੋਵੇਂ ਬੈਠੇ ਹੋਏ ਸੀਗੇ ਜੀ, ਗਾਹਕ ਜਾ ਰਹੇ ਸੀਗੇ, 10:45 ਵਜੇ ਦਾ ਟਾਈਮ ਸੀਗਾ। ਜਦੋਂ ਗਾਹਕ ਚਲੇ ਗਏ ਨੇ, 2 ਮਿੰਟ ਕੋਈ ਗਾਹਕ ਨਹੀਂ ਆਇਆ। ਉਸ ਤੋਂ ਬਾਅਦ ਤਿੰਨ ਨੌਜਵਾਨ ਆਏ ਨੇ, ਉਹਨਾਂ ਦੇ ਕੋਲ ਹਥਿਆਰ ਸੀਗੇ। ਪਹਿਲਾਂ ਆ ਕੇ 2 ਮਿੰਟ ਖੜੇ ਨੇ, ਅੰਦਰ ਵੇਖਿਆ ਉਹਨਾਂ ਨੇ, ਇਹ ਅੰਦਰ ਕੰਮ ਕਰ ਰਹੀ ਸੀਗੀ, ਮੈਂ ਬਾਹਰ ਖੜਾ ਸੀਗਾ ਕਾਊਂਟਰ ਤੇ। ਉਹਨਾਂ ਨੇ ਵੇਖ ਕੇ ਫਿਰ ਉਸ ਤੋਂ ਬਾਅਦ ਬਾਹਰ ਆ ਗਏ ਨੇ। ਉਹਨੇ ਦੂਜੇ ਮੁੰਡੇ ਕੋਲੋਂ ਪਿਸਟਲ ਫੜੀ ਹੈ, ਮੈਨੂੰ ਕਹਿੰਦਾ ਦੱਸਦੇ ਆ ਤੈਨੂੰ, ਦੱਸਦੇ ਆ। ਅੰਦਰਲੇ ਪਾਸੇ ਆ ਗਿਆ, ਕਹਿੰਦਾ ਕੱਢ ਦੇ ਜੋ ਕੁਛ ਹੈਗਾ, ਕੱਢ ਦੇ ਸਾਰਾ, ਪਾਸੇ ਹੋ ਜਾ। ਗੱਲਾ ਖੋਲ ਲਿਆ ਉਹਨਾਂ ਨੇ, ਗੱਲੇ ਦੇ ਵਿੱਚ 3-4 ਦਿਨਾਂ ਦੀ ਜਿਹੜੀ ਵੀ ਸੇਲ ਰੱਖੀ ਸੀ, ਕਿਸੇ ਨੇ ਪੇਮੈਂਟ ਲੈਣ ਆਉਣਾ ਸੀ, ਉਹ ਆਇਆ ਨਾ ਨਹੀਂ, ਸਾਰਾ ਪਿਆ ਹੋਇਆ ਸੀ, ਉਹ ਸਾਰੇ ਦਾ ਸਾਰਾ ਹੂੰਝ ਕੇ ਲੈ ਗਏ ਨੇ। ਤੇ ਤਕਰੀਬਨ ਕੋਈ 25-30 ਹਜ਼ਾਰ ਦੇ ਨੇੜੇ ਤੇੜੇ ਪੈਸੇ ਹੋਣੇ ਜੀ। ਤੇ
ਤਾਂ ਇਹ ਸਰ ਕਿਵੇਂ ਮਤਲਬ ਆਉਂਦੇ ਰਹੇ? ਕੋਈ ਹਥਿਆਰ ਇਹਨਾਂ ਦੇ ਸੀਗੇ, ਕੀ ਕੀ ਸੀਗੇ?
ਪਿਸਟਲ ਸੀਗੀ ਜੀ ਇੱਕ ਮੁੰਡੇ ਕੋਲ। ਬਾਅਦ ਚ ਇੱਕ ਜਣਾ ਬਾਹਰ ਨਿਕਲਿਆ ਦੁਕਾਨ ਤੋਂ, ਕਾਪਾ ਚੱਕ ਕੇ ਲੈ ਕੇ ਆਇਆ ਮੋਟਰਸਾਈਕਲ ਤੋਂ। ਤੇ ਇੱਕ ਉਹਨਾਂ ਕੋਲ ਪਿਸਟਲ ਇਹਦੀ ਵੀ ਗਰਦਨ ਤੇ ਲਾਈ ਹੈ, ਮੇਰੇ ਵੀ ਲਾਈ ਹੈ, ਮੇਰੇ ਮੋਢੇ ਤੇ ਵੀ ਲਾਈ ਹੈ, ਮੇਰੇ ਲੱਤ ਤੇ ਮਾਰਨ ਲੱਗੇ ਸੀਗੇ। ਅਸੀਂ ਤਾਂ ਇੱਥੇ ਕੰਮ ਕਰਦੇ ਹਾਂ ਤੇ ਸਾਰੀ ਦਿਹਾੜੀ ਰੋਟੀ ਰੋਟੀ ਮਰੀ ਦਾ ਤੇ।
ਲੁਟੇਰੇ ਆਏ ਦਿਨ ਬੇ'ਖੌ/ਫ ਹੁੰਦੇ ਜਾ ਰਹੇ ਨੇ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੇ ਕਾਨੂੰਨ ਦਾ ਕੋਈ ਡਰ ਨਹੀਂ। ਉਹ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਹਜ਼ਾਰਾਂ ਰੁਪਏ ਲੁੱਟ ਲਏ ਗਏ। ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੱਸੀ ਗੇਟ ਤੇ ਬੀਤੀ ਰਾਤ ਕਰੀਬ 11 ਵਜੇ ਤਿੰਨ ਲੁਟੇਰੇ ਬੰਦੂਕ ਦੀ ਨੋਕ ਤੇ ਇੱਟਾਂ ਦੀ ਦੁਕਾਨ ਵਿੱਚ ਦਾਖਲ ਹੁੰਦੇ ਨੇ ਤੇ ਦੁਕਾਨ ਵਿੱਚ ਦਾਖਲ ਹੋਣ ਤੋਂ ਬਾਅਦ ਉਹ ਦੁਕਾਨਦਾਰ ਦੀ ਪਤਨੀ ਦੇ ਮੰਦਰ ਕੋਲ ਪਹੁੰਚਦੇ ਨੇ ਤੇ ਉੱਥੇ ਪਿਸਤੌਲ ਦੀ ਨੋਕ ਤੇ 25,000 ਰੁਪਏ ਲੁੱਟ ਕੇ ਲੈ ਜਾਂਦੇ ਨੇ। ਇੰਨਾ ਹੀ ਬਸ ਨਹੀਂ, ਉਹਨਾਂ ਦੇ ਵੱਲੋਂ ਉਸ ਔਰਤ ਨੂੰ ਧਮਕੀ ਵੀ ਦਿੱਤੀ ਜਾਂਦੀ ਹੈ, ਜੇਕਰ ਉਹ ਰੌਲਾ ਪਾਵੇਗੀ ਜਾਂ ਪੁਲਿਸ ਨੂੰ ਉਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ।
ਦੱਸ ਦਈਏ ਕਿ ਇਸ ਮੌਕੇ ਤੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਦੋਵੇਂ ਬੈਠੇ ਹੋਏ ਸੀਗੇ ਜੀ, ਗਾਹਕ ਜਾ ਰਹੇ ਸੀਗੇ, 10:45 ਵਜੇ ਦਾ ਟਾਈਮ ਸੀਗਾ। ਜਦੋਂ ਗਾਹਕ ਚਲੇ ਗਏ ਨੇ, 2 ਮਿੰਟ ਕੋਈ ਗਾਹਕ ਨਹੀਂ ਆਇਆ। ਉਸ ਤੋਂ ਬਾਅਦ ਤਿੰਨ ਨੌਜਵਾਨ ਆਏ ਨੇ, ਉਹਨਾਂ ਦੇ ਕੋਲ ਹਥਿਆਰ ਸੀਗੇ। ਪਹਿਲਾਂ ਆ ਕੇ 2 ਮਿੰਟ ਖੜੇ ਨੇ, ਅੰਦਰ ਵੇਖਿਆ ਉਹਨਾਂ ਨੇ, ਇਹ ਅੰਦਰ ਕੰਮ ਕਰ ਰਹੀ ਸੀਗੀ, ਮੈਂ ਬਾਹਰ ਖੜਾ ਸੀਗਾ ਕਾਊਂਟਰ ਤੇ। ਉਹਨਾਂ ਨੇ ਵੇਖ ਕੇ ਫਿਰ ਉਸ ਤੋਂ ਬਾਅਦ ਬਾਹਰ ਆ ਗਏ ਨੇ। ਉਹਨੇ ਦੂਜੇ ਮੁੰਡੇ ਕੋਲੋਂ ਪਿਸਟਲ ਫੜੀ ਹੈ, ਮੈਨੂੰ ਕਹਿੰਦਾ ਦੱਸਦੇ ਆ ਤੈਨੂੰ, ਦੱਸਦੇ ਆ। ਅੰਦਰਲੇ ਪਾਸੇ ਆ ਗਿਆ, ਕਹਿੰਦਾ ਕੱਢ ਦੇ ਜੋ ਕੁਛ ਹੈਗਾ, ਕੱਢ ਦੇ ਸਾਰਾ, ਪਾਸੇ ਹੋ ਜਾ। ਗੱਲਾ ਖੋਲ ਲਿਆ ਉਹਨਾਂ ਨੇ, ਗੱਲੇ ਦੇ ਵਿੱਚ 3-4 ਦਿਨਾਂ ਦੀ ਜਿਹੜੀ ਵੀ ਸੇਲ ਰੱਖੀ ਸੀ, ਕਿਸੇ ਨੇ ਪੇਮੈਂਟ ਲੈਣ ਆਉਣਾ ਸੀ, ਉਹ ਆਇਆ ਨਾ ਨਹੀਂ, ਸਾਰਾ ਪਿਆ ਹੋਇਆ ਸੀ, ਉਹ ਸਾਰੇ ਦਾ ਸਾਰਾ ਹੂੰਝ ਕੇ ਲੈ ਗਏ ਨੇ। ਤੇ ਤਕਰੀਬਨ ਕੋਈ 25-30 ਹਜ਼ਾਰ ਦੇ ਨੇੜੇ ਤੇੜੇ ਪੈਸੇ ਹੋਣੇ ਜੀ। ਤੇ
ਤਾਂ ਇਹ ਸਰ ਕਿਵੇਂ ਮਤਲਬ ਆਉਂਦੇ ਰਹੇ? ਕੋਈ ਹਥਿਆਰ ਇਹਨਾਂ ਦੇ ਸੀਗੇ, ਕੀ ਕੀ ਸੀਗੇ?
ਪਿਸਟਲ ਸੀਗੀ ਜੀ ਇੱਕ ਮੁੰਡੇ ਕੋਲ। ਬਾਅਦ ਚ ਇੱਕ ਜਣਾ ਬਾਹਰ ਨਿਕਲਿਆ ਦੁਕਾਨ ਤੋਂ, ਕਾਪਾ ਚੱਕ ਕੇ ਲੈ ਕੇ ਆਇਆ ਮੋਟਰਸਾਈਕਲ ਤੋਂ। ਤੇ ਇੱਕ ਉਹਨਾਂ ਕੋਲ ਪਿਸਟਲ ਜੀ ਵੀ ਗਰਦਨ ਤੇ ਲਾਈ ਹੈ, ਮੇਰੇ ਵੀ ਲਾਈ ਹੈ, ਮੇਰੇ ਮੋਢੇ ਤੇ ਵੀ ਲਾਈ ਹੈ, ਮੇਰੇ ਲੱਤ ਤੇ ਮਾਰਨ ਲੱਗੇ ਸੀਗੇ। ਅਸੀਂ ਤਾਂ ਇੱਥੇ ਕੰਮ ਕਰਦੇ ਹਾਂ ਤੇ ਸਾਰੀ ਦਿਹਾੜੀ ਰੋਟੀ ਰੋਟੀ ਮਰੀ ਦਾ ਤੇ।